ਵੱਡੀ ਖਬਰ ਸਾਹਮਣੇ ਆ ਰਹੀ ਹੈ, akalidal ਪ੍ਰਧਾਨ ਬਦਲਣ ਦੀ ਮੰਗ ਉੱਠੀ ਹੈ। ਕਿਸ ਵੱਲੋਂ ਚੁੱਕੀ ਗਈ ਹੈ, ਪੂਰਾ ਮਾਮਲਾ ਕੀ ਆ, ਤੁਹਾਨੂੰ ਦੱਸਾਂਗੇ। ਦਰਅਸਲ ਕੋਰ ਕਮੇਟੀ ਸ਼੍ਰੋਮਣੀ akalidal ਦੀ ਮੀਟਿੰਗ ਦੇ ਵਿਚਾਲੇ ਇੱਕ ਚਿੱਠੀ ਲਿਖੀ ਗਈ ਹੈ। ਕਿਸ ਵੱਲੋਂ ਲਿਖੀ ਗਈ ਹੈ, ਤੁਹਾਨੂੰ ਦੱਸ ਦਿਆਂ ਕਿ akalidal ਆਗੂ ਚਰਨਜੀਤ ਸਿੰਘ ਬਰਾੜ ਨੇ ਸੁਖਬੀਰ ਬਾਦਲ ਨੂੰ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸੁਝਾਅ ਦਿੱਤੇ ਨੇ ਤੇ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਹੈ। ਦੱਸ ਦਈਏ ਕਿ ਚਰਨਜੀਤ ਬਰਾੜ ਲਿਖਦੇ ਨੇ ਕਿ ਪਾਰਟੀ ਦੇ ਵਡੇਰੇ ਹਿੱਤਾਂ ਲਈ ਇੱਕ ਪੰਥ ਇੱਕ ਪੰਥ ਪ੍ਰਧਾਨ ਪੰਚ ਪ੍ਰਧਾਨ ਬਣਾਈ ਜਾਵੇ। ਤੁਸੀਂ ਦੇਖ ਰਹੇ ਹੋ nidarpunjabimedia। ਵੱਡੀ ਖਬਰ ਸਾਹਮਣੇ ਆ ਰਹੀ ਹੈ, ਸ਼੍ਰੋਮਣੀ akalidal ਦਾ ਪ੍ਰਧਾਨ ਬਦਲਣ ਦੀ ਮੰਗ ਫਿਰ ਤੋਂ ਉੱਠੀ ਹੈ। ਇੱਕ ਵੱਡੇ ਅਕਾਲੀ ਲੀਡਰ ਨੇ ਚਿੱਠੀ ਲਿਖੀ ਹੈ ਸੁਖਬੀਰ ਬਾਦਲ ਨੂੰ। ਕੀ ਕੁਝ ਕਿਹਾ, ਤੁਹਾਨੂੰ ਦੱਸਦੇ ਹਾਂ। ਦਰਅਸਲ ਸ਼੍ਰੋਮਣੀ akalidal ਦੀ ਕੋਰ ਕਮੇਟੀ ਦੀ ਮੀਟਿੰਗ ਦੇ ਵਿਚਾਲੇ ਇਹ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਚਰਨਜੀਤ ਸਿੰਘ ਬਰਾੜ, akalidal ਦੇ ਜਿਹੜੇ ਸੀਨੀਅਰ ਆਗੂ ਨੇ, ਉਹਨਾਂ ਨੇ ਚਿੱਠੀ ਲਿਖੀ ਹੈ ਸੁਖਬੀਰ ਬਾਦਲ ਨੂੰ, ਜਿਸ ਵਿੱਚ ਲਿਖਦੇ ਨੇ ਕਿ ਪਾਰਟੀ ਦੇ ਵਡੇਰੇ ਹਿੱਤਾਂ ਲਈ ਇੱਕ ਪੰਚ ਪ੍ਰਧਾਨ ਬਣਾਈ ਜਾਵੇ, ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਨਵੇਂ ਪ੍ਰਧਾਨ ਦੀ ਚੋਣ ਹੋਵੇ। ਬਰਾੜ ਨੇ ਆਪਣੇ ਸੁਝਾਅ ਨੇ ਜਿਹੜੇ ਉਹ ਇਸ ਤਰੀਕੇ ਨਾਲ ਲਿਖੇ ਨੇ। ਦੂਜਾ ਸੁਝਾਅ ਦੇ ਵਿੱਚ ਉਹ ਲਿਖਦੇ ਨੇ ਕਿ ਜੋ ਅਸੀਂ ਮੁਆਫੀ ਪਾਰਟੀ ਦੇ ਸਥਾਪਨਾ ਦਿਵਸ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਖੰਡ ਪਾਠ ਸਾਹਿਬ ਮੌਕੇ ਜਿਹੜੀ ਸੰਗਤ ਦੇ ਸਨਮੁਖ ਹੋ ਕੇ ਮੰਗ ਚੁੱਕੇ ਹਾਂ। ਮੈਂ ਉਸ ਸਮੇਂ ਵੀ ਚੌਦਾਂ ਦਸੰਬਰ ਨੂੰ ਤੁਹਾਨੂੰ ਲਿਖਤੀ ਤੇ ਜ਼ੁਬਾਨੀ ਬੇਨਤੀ ਕੀਤੀ ਸੀ ਕਿ ਮੁਆਫੀ ਵਿਧੀ ਵਿਧਾਨ ਮੁਤਾਬਕ ਲਿਖ ਕੇ ਮੰਗੀ ਜਾਵੇ ਅਤੇ ਜੋ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਾਈ ਜਾਵੇ ਉਸ ਨੂੰ ਨਿਮਾਣੇ ਸਿੱਖ ਦੀ ਤਰ੍ਹਾਂ ਭੁਗਤੀਏ। ਪ੍ਰਮਾਤਮਾ ਭਲੀ ਕਰੇਗਾ, ਕਿਉਂਕਿ ਪ੍ਰਮਾਤਮਾ ਸਾਡੇ ਤੋਂ ਰੁੱਸਿਆ ਹੋਇਆ, ਇਸੇ ਕਰਕੇ ਆਪਣਾ ਬਹੁਤ ਮਾੜਾ ਹਾਲ ਹੋ ਰਿਹਾ ਹੈ। ਤਾਂ ਇਹ ਵੱਡੀ ਖਬਰ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਸੁਖਦੇਵ ਸਿੰਘ ਢੀਂਡਸਾ ਤੋਂ ਬਾਅਦ ਦੂਜੇ ਜਿਹੜੇ ਵੱਡੇ ਅਕਾਲੀ ਆਗੂ ਨੇ ਚਰਨਜੀਤ ਸਿੰਘ ਬਰਾੜ, ਜਿਹੜੇ ਕਿ ਪਟਿਆਲਾ ਤੋਂ ਵਿਧਾਨ ਰਾਜਪੁਰਾ ਤੋਂ ਵਿਧਾਨ ਸਭਾ ਚੋਣਾਂ ਵੀ ਲੜੇ ਸੀਗੇ, ਉਹਨਾਂ ਦੇ ਵੱਲੋਂ ਇਹ ਮੰਗ ਚੁੱਕੀ ਗਈ ਹੈ, ਸੁਝਾਅ ਦਿੱਤੇ ਗਏ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕਿ ਜਿਹੜਾ ਪ੍ਰਧਾਨ ਬਦਲਿਆ ਜਾਵੇ। ਤਾਂ ਸਿੱਧੇ ਤੌਰ ਦੇ ਉੱਤੇ ਸੁਖਬੀਰ ਬਾਦਲ ਪ੍ਰਧਾਨ ਨੇ ਇਸ ਵਕਤ ਸ਼੍ਰੋਮਣੀ akalidal ਦੇ, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਵੱਡੀ ਹਾਰ ਸ਼੍ਰੋਮਣੀ akalidal ਦੀ punjab ਦੇ ਵਿੱਚ ਹੋਈ ਹੈ ਲੋਕ ਸਭਾ ਚੋਣਾਂ ਦੇ ਦੌਰਾਨ। ਤਾਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ, ਉਸ ਤੋਂ ਬਾਅਦ ਸੁਖਬੀਰ ਸਿੰਘ, ਉਸ ਤੋਂ ਬਾਅਦ ਚਰਨਜੀਤ ਸਿੰਘ ਬਰਾੜ। ਤਾਂ ਲਗਾਤਾਰ ਬਗਾਵਤ ਹੁੰਦੀ ਨਜ਼ਰ ਆ ਰਹੀ ਹੈ ਪਾਰਟੀ ਦੇ ਅੰਦਰ, ਅਸਤੀਫਾ ਮੰਗਿਆ ਜਾ ਰਿਹਾ ਹੈ, ਪ੍ਰਧਾਨ ਬਦਲਣ ਦੀ ਮੰਗ ਫਿਰ ਤੋਂ ਚੁੱਕੀ ਹੈ। ਕੀ ਸੁਖਬੀਰ ਬਾਦਲ ਪ੍ਰਧਾਨਗੀ ਛੱਡਣਗੇ? ਲਗਾਤਾਰ ਲੀਡਰ ਹੱਥ ਉੱਠਦੇ ਸਾਹਮਣੇ ਆ ਰਹੇ ਨੇ, ਹੱਥ ਖੜੇ ਕਰਦੇ ਨਜ਼ਰ ਆ ਰਹੇ ਨੇ ਕਿ ਇੱਕੋ ਗੱਲ ਦੁਹਰਾਉਂਦੇ ਨਜ਼ਰ ਆ ਰਹੇ ਨੇ ਕਿ ਪ੍ਰਧਾਨ ਬਦਲਿਆ ਜਾਵੇ ਤਾਂ ਹੀ akalidal ਦੀ ਸਥਿਤੀ ਦੇ ਵਿੱਚ ਸੁਧਾਰ ਆ ਸਕਦਾ ਹੈ। ਤਾਂ ਇੱਕ ਹੋਰ ਲੀਡਰ ਨੇ ਹੁਣ ਮੰਗ ਚੁੱਕ ਚੁੱਕ ਦਿੱਤੀ ਹੈ, ਸੁਝਾਅ ਲਿਖੇ ਨੇ, ਚਿੱਠੀ ਲਿਖੀ ਹੈ ਲੰਬੀ ਚੌੜੀ ਸੁਖਬੀਰ ਬਾਦਲ ਨੂੰ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਪਾਰਟੀ ਪ੍ਰਧਾਨ ਬਦਲਿਆ ਜਾਵੇ। ਦਰਸ਼ਕਾਂ ਨੂੰ ਦੱਸ ਦਈਏ ਕਿ ਚਰਨਜੀਤ ਸਿੰਘ ਬਰਾੜ ਬਹੁਤ ਨਜ਼ਦੀਕੀ ਰਹੇ ਨੇ ਬਾਦਲ ਪਰਿਵਾਰ ਦੇ ਨਾਲ, ਬੜੇ ਕਰੀਬ ਦੇ ਰਿਸ਼ਤੇ ਨੇ ਇਹਨਾਂ ਦੇ, ਜਿਨ੍ਹਾਂ ਦੇ ਵੱਲੋਂ ਹੁਣ ਸੁਝਾਅ ਲਿਖਿਆ ਗਿਆ ਹੈ ਚਿੱਠੀ ਦੇ ਵਿੱਚ ਕਿ ਜਿਹੜਾ ਪਾਰਟੀ ਦੇ ਵਡੇਰੇ ਹਿੱਤਾਂ ਲਈ ਇੱਕ ਪੰਚ ਪ੍ਰਧਾਨ ਬਣਾਇਆ ਜਾਵੇ ਅਤੇ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਨਵੇਂ ਪ੍ਰਧਾਨ ਦੀ ਚੋਣ ਹੋਵੇ, ਯਾਨੀ ਕਿ ਸੁਖਬੀਰ ਬਾਦਲ ਪਾਸੇ ਹਟਣ ਤੇ ਨਵਾਂ ਪ੍ਰਧਾਨ ਕੋਈ ਚੁਣਿਆ ਜਾਵੇ। ਤਾਂ ਦੂਜੇ ਸੁਝਾਅ ਦੇ ਵਿੱਚ ਲਿਖਦੇ ਨੇ ਕਿ ਜੋ ਅਸੀਂ ਮੁਆਫੀ ਪਾਰਟੀ ਦੇ ਸਥਾਪਨਾ ਦਿਵਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਮੌਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਸਨਮੁਖ ਹੋ ਕੇ ਮੰਗ ਚੁੱਕੇ ਹਾਂ। ਮੈਂ ਉਸ ਸਮੇਂ ਵੀ ਚੌਦਾਂ ਦਸੰਬਰ ਨੂੰ ਜਿਹੜਾ ਕਿਹਾ ਸੀਗਾ, ਤੁਹਾਨੂੰ ਜ਼ੁਬਾਨੀ ਵੀ ਕਿਹਾ ਸੀ, ਲਿਖਤੀ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੁਆਫੀ ਹੈ ਜਿਹੜੀ ਵਿਧੀ ਵਿਧਾਨ ਮੁਤਾਬਕ ਲਿਖ ਕੇ ਮੰਗੀ ਜਾਵੇ, ਤਾਂ ਜੋ ਸਜ਼ਾ ਜਿਹੜੀ ਵੀ ਸਾਨੂੰ ਅਕਾਲ ਤਖਤ ਸਾਹਿਬ ਲਗਾਉਣਗੇ ਉਸ ਨੂੰ ਨਿਮਾਣੇ ਸਿੱਖ ਦੀ ਤਰ੍ਹਾਂ ਭੁਗਤੀਏ, ਕਿਉਂਕਿ ਪ੍ਰਮਾਤਮਾ ਭਲੀ ਕਰੂਗਾ। ਸਾਡੇ ਤੋਂ ਪ੍ਰਮਾਤਮਾ ਰੁੱਸਿਆ ਹੋਇਆ, ਇਸੇ ਕਰਕੇ ਆਪਣਾ ਮਾੜਾ ਹਾਲ ਹੋਇਆ ਪਿਆ। ਤਾਂ ਸਿੱਧੇ ਤੌਰ ਤੇ ਲਿਖ ਦਿੱਤਾ ਹੁਣ ਚਰਨਜੀਤ ਸਿੰਘ ਬਰਾੜ ਨੇ, ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਸੁਖਦੇਵ ਸਿੰਘ ਢੀਂਡਸਾ ਨੇ ਵੀ ਅਕਾਲੀ ਦਲ ਦੇ ਹਾਰ ਤੋਂ ਬਾਅਦ ਬਿਆਨ ਦਿੱਤਾ ਸੀ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ। ਉਸ ਤੋਂ ਪਹਿਲਾਂ ਜਿਹੜੇ ਇੱਕ ਵੱਡੇ ਆਗੂ ਨੇ ਅਕਾਲੀ ਦਲ ਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨੇ ਵੀ ਹਾਰ ਤੋਂ ਬਾਅਦ ਕਿਹਾ ਸੀਗਾ, ਨਾਰਾਜ਼ਗੀ ਜ਼ਾਹਿਰ ਕੀਤੀ ਸੀ ਤੇ ਸਿੱਧੇ ਤੌਰ ਤੇ ਅਕਾਲੀ ਦਲ ਤੇ ਸਵਾਲ ਚੁੱਕੇ ਸੀ। ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਆਉਂਦੇ ਨੇ, ਉਸ ਤੋਂ ਬਾਅਦ ਹੁਣ ਚਰਨਜੀਤ ਸਿੰਘ ਬਰਾੜ ਆਉਂਦੇ ਨੇ। ਤਾਂ ਲਗਾਤਾਰ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਪਾਰਟੀ ਪ੍ਰਧਾਨ ਬਦਲਣ ਦੀ ਮੰਗ ਹੋ ਰਹੀ ਹੈ, ਪਰ ਸੁਖਬੀਰ ਬਾਦਲ ਫਿਲਹਾਲ ਦੀ ਘੜੀ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ ਹੈਗੇ। ਤਾਂ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਪ੍ਰਧਾਨਗੀ ਦੇਣਗੇ? ਕੀ ਅਕਾਲੀ ਦਲ ਦੀ ਹਾਲਤ ਵਿੱਚ ਸੁਧਾਰ ਹੋਵੇਗਾ? ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।